ਨਗਰ ਪੰਚਾਇਤ ਮੱਲਾਂਵਾਲਾ ਖਾਸ ਦੇ ਸਮੂਹ ਕੌਂਸਲਰ ਅਤੇ ਪ੍ਰਧਾਨ ਇਕੱਤਰ ਹੋ ਪਹੁੰਚੇ ਥਾਣਾ ਮੱਲਾਂਵਾਲਾ ਖਾਸ। ਉਹਨਾਂ ਕਿਹਾ ਕਿ ਉਹ ਆਪਣੇ ਮੱਲਾਂਵਾਲਾ ਖਾਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਤਸਕਰਾਂ ਨੂੰ ਚੇਤਾਵਨੀ ਕਰਦੇ ਹਾਂ, ਜਿਸ ਤਹਿਤ ਉਹਨਾਂ ਕਿਹਾ ਕਿ ਉਹਨਾਂ ਨੇ ਮਤੇ ਪਾ ਕੇ ਮੱਲਾਂਵਾਲਾ ਖਾਸ ਥਾਣਾ ਮੁਖੀ ਸਰਦਾਰ ਗੁਰਪ੍ਰੀਤ ਸਿੰਘ ਨੂੰ ਸਪੁਰਦ ਕੀਤੇ ਹਨ। ਮੱਲਾਂਵਾਲਾ ਖਾਸ ਥਾਣਾ ਮੁਖੀ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ ਸਮੂਹ ਕੌਂਸਲਰਾਂ ਨੇ ਦਿੱਤੀਆਂ ਵਧਾਈਆਂ। ਜੀ ਹਾਂ, ਦੇਖੋ ਇਸ ਮੌਕੇ ਥਾਣਾ ਮੁਖੀ ਸਰਦਾਰ ਗੁਰਪ੍ਰੀਤ ਸਿੰਘ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਅਤੇ ਸਮੂਹ ਕੌਂਸਲਰ ਸਾਹਿਬਾਨਾਂ ਸਹਿਤ ਪ੍ਰਧਾਨ ਬਲਾਕ ਮੱਲਾਂਵਾਲਾ ਖਾਸ ਨੇ ਕੀ ਕਿਹਾ, ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਹਾਂਜੀ, ਕੀ ਕਹੋਗੇ, ਅੱਜ ਮੀਟਿੰਗ ਕੀਤੀ ਗਈ?
ਦੇ ਵੀ ਜੋ ਪੰਜਾਬ ਸਰਕਾਰ ਨੇ ਮੁੱਦਾ ਨਸ਼ਿਆਂ ਵਿਰੁੱਧ ਚੱਕਿਆ ਏ ਕਿ ਮੁਲਾਜ਼ਮ ਉਹਨਾਂ ਦੀ, ਹਾਂਜੀ, ਬਹੁਤ ਵਧੀਆ ਗੱਲ, ਮੁਲਾਜ਼ਮ ਉਹਨਾਂ ਦਾ ਜੰਗ ਲੜ ਰਹੇ ਆ ਕਿ ਅੱਜ ਸਾਡੇ ਗੁਰਪ੍ਰੀਤ ਸਰ ਐਸ ਐਚ ਓ ਸਾਹਿਬ ਨੇ ਜੋ ਅੱਠ ਕਿੱਲੋ ਨਸ਼ਾ ਫੜਿਆ ਹੈ, ਉਹਦੀ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣ ਲਈ ਸਾਰੇ ਐਮ ਸੀ ਸਾਹਿਬਾਨ ਆਏ।
ਵਧੀਆ ਜੀ। ਪਹੁੰਚੇ ਜੀ।
ਹਾਂਜੀ, ਪਹੁੰਚੇ ਅਤੇ ਮਤਲਬ ਇਸ ਤੋਂ ਅੱਗੇ ਵੀ ਜੋ ਆਪਣੀਆਂ ਆਪਣੀਆਂ ਵਾਰਡਾਂ ਦੇ ਵਿੱਚ ਨਸ਼ਾ ਚੱਲ ਰਿਹਾ ਏ, ਕੋਈ ਨਸ਼ੇ ਦੇ ਵਿੱਚ ਫੜੀਂਦਾ ਏ, ਤਾਂ ਅਸੀਂ ਐਵੇਂ ਦਾ ਵੀ ਕੋਈ ਵੀ ਕਿਸੇ ਦੇ ਮਗਰ ਕਾਰਵਾਈ ਨਹੀਂ ਕਰਨ ਆਵਾਂਗੇ, ਉਹਨਾਂ ਦੀ ਛਡਾਉਣ ਦੇ ਵਿਰੋਧ ਵਿੱਚ ਵੀ ਨਹੀਂ ਫੈਸਲੇ 'ਚ ਆਵਾਂਗੇ, ਠੀਕ ਹੈ।
ਜੀ। ਜੀ, ਕੋਈ ਜਾਣਕਾਰੀ ਵੀ ਦਿੱਤੀ ਗਈ ਹੈ ਜੀ?
ਹਾਂਜੀ, ਬਸ ਜਾਣਕਾਰੀ ਇੱਦਾਂ ਵੀ ਕਿਸੇ ਦੇ ਮਗਰ ਨਹੀਂ ਆਵਾਂਗੇ, ਕੋਈ ਐਵੇਂ ਦਾ ਕੋਈ ਕੰਮ ਕਰਦਾ ਹੈ ਤਾਂ। ਬੜੇ ਬੱਚੇ ਬਰਬਾਦ ਹੋਏ ਆ, ਘਰਾਂ ਦੇ ਘਰ ਬੇ ਘਰਾਂ ਦੇ ਘਰ ਮਰ ਗਏ ਆ ਅਤੇ ਮਾਵਾਂ ਰੋਂਦੀਆਂ ਏ ਕਿ ਸਾਡੇ ਬੱਚੇ ਮਰਦੇ ਆ, ਕਿ ਜੇ ਇਹ ਮੁੱਦਾ ਚੱਕਿਆ ਤਾਂ ਜੜ੍ਹ ਤੋਂ ਖਤਮ ਹੋਣਾ ਚਾਹੀਦਾ ਏ।
ਸਰਦਾਰ ਗੁਰਪ੍ਰੀਤ ਸਿੰਘ ਐਸਐਚਓ ਸਾਹਿਬ, ਇਹਨਾਂ ਬਹੁਤ ਹੀ ਤਗੜਾ ਜਿਹੜਾ ਕੰਮ ਕੀਤਾ। ਸਮੈਕ ਅੱਠ ਕਿਲੋ ਫੜੀ ਏ, ਬਹੁਤ ਯੁੱਧ ਲਾ ਕੇ ਫੜਿਆ ਇਹਨਾਂ, ਇਹ ਵਧਾਈ ਦੇ ਪਾਤਰ ਨੇ। ਜੋ ਸਾਡੇ ਮਾਨ ਸਾਹਿਬ ਮੁੱਖ ਮੰਤਰੀ ਦੇ ਜਿਹੜਾ ਉਹਨਾਂ ਸਾਰੀ ਪੁਲਿਸ ਨੂੰ ਹਦਾਇਤ ਕੀਤੀ ਏ, ਪੁਲਿਸ ਸਾਡੇ ਜਿੰਨੇ ਵਰਕਰ ਐਮਸੀ ਸਾਹਿਬ ਸਾਰੇ ਥਾਣੇ 'ਚ ਆਏ ਆ, ਉਹਨਾਂ ਨੂੰ ਵਧਾਈ ਦੇਣ। ਬਹੁਤ ਹੀ ਵਧੀਆ ਕੰਮ ਕੀਤਾ ਐਸਐਚਓ ਸਾਹਿਬ ਨੇ। ਜਿਹੜੀ ਪੁਲਿਸ ਆ ਸਾਡੇ ਥਾਣੇ 'ਚ, ਮੈਂ ਕਹਿੰਦਾ ਥੋੜ੍ਹੇ ਜਿਹੇ ਘੱਟ ਆ, ਇਹ ਵਧਾਈ ਹੈ, ਮੁਲਾਜ਼ਮ ਥੋੜ੍ਹੇ ਵਧਾਈ ਜਾਣ, ਕਿਉਂ ਪੂਰਾ ਕੰਟਰੋਲ ਹੋਵੇ ਹਰ ਗੱਲ 'ਤੇ, ਕਿ ਮੁਲਾਜ਼ਮ ਬਹੁਤ ਘੱਟ ਨੇ, ਮਿਲਣੇ ਚਾਹੀਦੇ ਸਾਡੇ ਥਾਣੇ ਨੂੰ ਖਾਸ ਕਰਕੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੁਰ ਸਰਦਾਰ ਗੁਰਪ੍ਰੀਤ ਸਾਹਿਬ ਦਾ, ਜਿਹੜਾ ਇਹਨਾਂ ਇਹ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ। ਬਹੁਤ ਚੰਗੇ ਨੇਕ ਅਫਸਰ ਨੇ, ਬਹੁਤ ਵਧਾਈ ਦੇ ਪਾਤਰ ਨੇ। ਬੜਾ ਤਗੜਾ ਯੁੱਧ ਲਾ ਕੇ ਅੱਠ ਕਿਲੋ ਸਮੈਕ ਫੜੀ ਔਰ ਮੱਲਾਂ ਵਾਲੇ ਦਾ ਵੀ ਇਹਨਾਂ ਸਫਾਇਆ ਕਰਨਾ ਵਿਸ਼ਵਾਸ ਦਵਾਇਆ ਸਾਨੂੰ। ਅੱਜ ਸਾਰੇ ਸਾਡੇ ਐਮਸੀ, ਸਾਰੀ ਜਨਤਾ ਮੱਲਾਂ ਵਾਲੇ ਦੀ ਇਹਨਾਂ ਦੇ ਨਾਲ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਇਹਨਾਂ ਦਾ ਸਾਥ ਦਿਆਂਗੇ, ਅਸੀਂ ਪਿੱਛੇ ਨਹੀਂ ਹਟਦੇ।
ਜੀ।
ਅਸੀਂ ਜਾਣਕਾਰੀ ਦਿੱਤੀ ਆ ਸਰਦਾਰ ਨੂੰ, ਦੱਸਾਂਗੇ ਅਸੀਂ ਨਾਲ ਲਿਖ ਕੇ ਸਾਰਿਆਂ ਦੇ ਦਿਆਂਗੇ। ਅਸੀਂ ਕੋਈ ਸਾਨੂੰ ਡਰ ਨਹੀਂ ਕਿਸੇ ਦਾ ਹੈਗਾ।
ਜੀ।
ਹਾਂ, ਅਸੀਂ ਲਿਖ ਕੇ ਦਿਆਂਗੇ, ਨਾ ਫੜਾਵਾਂਗੇ, ਆਪ ਨਾਲ ਜਾ ਕੇ ਫੜਾਵਾਂਗੇ।
ਜੀ, ਜੇਕਰ ਉਹ ਕਾਰੋਬਾਰ ਨਹੀਂ ਛੱਡਦੇ ਆਪਦਾ?
ਨਹੀਂ ਛੱਡਦੇ ਤੇ ਫਿਰ ਅਸੀਂ ਨਾਲ ਜਾਵਾਂਗੇ ਸਰਦਾਰ ਦੇ, ਹੋਰ ਬਾਹਰੋਂ ਫੋਰਸ ਮੰਗਾਵਾਂ।
ਨਾਲ ਆ ਆਮ ਆਮ ਲੋਕਾਂ ਨੂੰ ਵੀ ਚਾਹੀਦਾ ਕਿ ਨਾਲ ਸਮਰਥਨ।
ਹਾਂ, ਨਾਲ ਦੇਣ ਸਹਿਯੋਗ, ਐਵੇਂ ਹੀ ਖਤਮ ਹੋਣਾ। ਸਾਡੇ ਤਾਂ ਬੱਚੇ ਖਤਮ ਹੋ ਗਏ ਆ, ਘਰ ਖਤਮ ਹੋ ਗਏ ਲੋਕਾਂ ਦੇ।
ਮੈਂ ਜੋਗਿੰਦਰ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ ਐਸਸੀ ਵਿੰਗ। ਤਾਂ ਇਹ ਕਹਾਂਗਾ ਕਿ ਪੰਜਾਬ ਪੁਲਿਸ ਜਿਹੜਾ ਹੁਣ ਕੰਮ ਕਰ ਰਹੀ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਚਲਾਈ ਹੈ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਉਹ ਮੰਨਦੇ ਹੋਏ ਅਸੀਂ ਸਾਰੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡੇ ਐਸ ਐਚ ਓ ਨੇ ਵੀ ਕੰਮ ਕੀਤਾ ਮੱਲਾਂ ਦੇ ਵਿੱਚ, ਅੱਠ ਕਿਲੋ ਹੀਰੋਇਨ ਫੜ ਕੇ, ਇਹ ਵਧਾਈ ਦੇ ਪਾਤਰ ਆ। ਅਸੀਂ ਸਾਰੇ ਮਹਿਕਮੇ ਦੀ ਇਹੋ ਪ੍ਰਸ਼ੰਸਾ ਕਰਾਂਗੇ ਵੀ ਜਿਵੇਂ ਤਨਦੇਹੀ ਨਾਲ ਲੱਗੇ ਹੋਏ ਨੇ, ਮੈਂ ਪੂਰੀ ਉਮੀਦ ਕਰਦਾ ਕਿ ਜਲਦੀ ਤੋਂ ਜਲਦੀ ਇਹ ਨਸ਼ਾ ਰਹਿਤ ਪੰਜਾਬ ਹੋ ਜਾਏਗਾ।
ਕੀ ਕਹੋਗੇ ਜੀ?
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਐਸ ਐਚ ਓ ਸਾਹਿਬ ਦਾ ਕਰਦੇ ਹਾਂ, ਜੋ ਉਹਨਾਂ ਅੱਠ ਕਿਲੋ ਨਸ਼ਾ ਫੜਿਆ ਆ।
ਜੀ ਜੀ
ਅਸੀਂ ਉਹਨਾਂ ਨੂੰ ਵਧਾਈ ਦਿੰਦੇ, ਸਭ ਸਾਰੇ ਐਮ ਸੀ ਬਾਨਾਂ ਨੂੰ, ਸਭ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਅਸੀਂ ਉਸ ਦਾ ਸਹਿਯੋਗ ਦਿੱਤਾ ਐਸ ਐਚ ਓ ਸਾਹਿਬ ਦਾ। ਹੁਣ ਵੀ ਅਸੀਂ ਅੱਗੇ ਵੀ ਐਸ ਐਚ ਓ ਸਾਹਿਬ ਦਾ ਸਹਿਯੋਗ ਦਿਆਂਗੇ ਤੇ ਨਸ਼ਿਆਂ ਦੇ ਵਿਰੁੱਧ ਅਸੀਂ ਖੜ੍ਹੇ ਹਾਂ। ਅਗਰ ਜੇ ਕੋਈ ਫੜਿੰਦਾ, ਉਹਦੇ ਮਗਰ ਅਸੀਂ ਕੋਈ ਗਵਾਹੀ ਨਹੀਂ ਕਰਾਂਗੇ, ਕੋਈ ਕਿਸੇ ਦੀ ਜ਼ਮਾਨਤ ਲਈ ਨਹੀਂ ਆਵਾਂਗੇ। ਅਸੀਂ ਇਹਨਾਂ ਦੇ ਵਿਰੁੱਧ ਖੜ੍ਹੇ, ਕਿਉਂਕਿ ਮਾਵਾਂ ਦੇ ਪੁੱਤ ਜਿਹੜੇ ਮਰ ਚੁੱਕੇ ਨੇ, ਭੈਣਾਂ ਦੇ ਭਰਾ ਮਰ ਚੁੱਕੇ ਨੇ, ਜਿਹੜੀਆਂ ਅੱਜ ਬੇਟੀਆਂ ਰੰਡੀਆਂ ਜਵਾਨ ਦੇ ਜਵਾਨੀ ਦੇ ਸਮੇਂ ਰੰਡੀਆਂ ਹੋਈਆਂ ਨੇ, ਤੋ ਅੱਜ ਕਲਪ ਰਹੀਆਂ, ਉਹਨਾਂ ਦੇ ਨਿੱਕੇ ਨਿੱਕੇ ਬੱਚੇ ਵੀ ਕਲਪ ਰਹੇ ਨੇ। ਤੇ ਉਹ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ। ਅਗਰ ਜੇ ਕੋਈ ਮਤਲਬ ਐਸ ਐਚ ਓ ਦੇ ਸਾਹਿਬ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਤੋ ਜੋ ਵੀ ਕਾਰਵਾਈ, ਕਾਨੂੰਨੀ ਕਾਰਵਾਈ ਹੋਵੇਗੀ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਤੇ ਅਗਰ ਜੇ ਸਾਡੀਆਂ ਵਾਰਡਾਂ ਦੇ ਵਿੱਚ ਕੁਛ ਵੀ ਵੇਚਦੇ ਨੇ, ਅਸੀਂ ਉਹਨਾਂ ਦੇ ਵਿਰੁੱਧ ਆਵਾਂਗੇ।
ਜੀ, ਉਹ ਮਾੜਾ ਕੰਮ ਛੱਡਦਾ।
ਹਾਂ, ਉਹ ਮਾੜਾ ਕੰਮ ਛੱਡਣ, ਕਿਉਂਕਿ ਅਸੀਂ ਉਹਨਾਂ ਨੂੰ ਸਮਝਾਵਾ ਸਮਝਾਇਆ ਵੀ ਹੈ ਤੇ ਬਾਕੀ ਰਹਿੰਦਾ ਹੁਣ ਵੀ ਸਮਝਾਵਾਂਗੇ ਵੀ ਤੁਸੀਂ ਆਪਣੇ ਆਪ ਨੂੰ ਸੰਭਾਲ ਲਓ, ਸਮਝ ਜਾਓ, ਕਿਉਂਕਿ ਨਹੀਂ ਤਾਂ ਤੁਹਾਡੇ ਤੇ ਬਹੁਤ ਬੁਰਾ ਢੁੱਕੂਗਾ।
ਹਾਂਜੀ, ਅੱਜ ਮੀਟਿੰਗ ਕੀਤੀ ਗਈ ਹੈ ਥਾਣਾ ਮੱਲਾਂ ਵਾਲਾ ਖਾਸ ਵਿੱਚ, ਕੀ ਕਹੋਗੇ ਜੀ?
ਅਸੀਂ ਮੀਟਿੰਗ ਇਸ ਸੰਬੰਧ ਕੀਤੀ ਹੈ, ਜਿਹੜਾ ਪੰਜਾਬ ਸਰਕਾਰ ਨੇ ਇੱਕ ਸਕੀਮ ਚਲਾਈ ਹੈ, ਮੁਹਿੰਮ ਚਲਾਈ ਹੈ ਇਹ ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਿਆਂ ਵਿਰੁੱਧ।
ਉਹਦੇ ਸਬੰਧ ਵਿੱਚ ਅਸੀਂ ਅੱਜ ਸਾਡੇ ਜਿਹੜੇ ਐਸ ਐਚ ਓ ਸਾਹਿਬ ਨੇ ਅਤੇ ਗੁਪਤ ਸੂਚਨਾ ਦੇ ਕਰਕੇ ਇਹਨਾਂ ਨੂੰ ਕੋਈ ਖਬਰ ਮਿਲੀ ਸੀ, ਇਹਨਾਂ ਨੇ ਕੱਲ੍ਹ ਅੱਠ ਕਿਲੋ ਹੀਰਨ ਹੀਰੋਇਨ ਜਿਹੜੀ ਬਰਾਮਦ ਕੀਤੀ ਹੈ, ਉਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਵੀ ਆਪਾਂ ਜਿਹੜਾ ਅਸੀਂ ਸਾਰੇ ਜਿੰਨੇ ਐਮ ਸੀ ਸਾਹਿਬਾਨ ਆ ਸਾਰੇ ਇਕੱਠੇ ਹੋਏ ਵੀ ਅਸੀਂ ਪਹਿਲਾਂ ਇਹਨਾਂ ਕੋਲ ਸਾਰੀ ਕਾਰਵਾਈ ਪਹੁੰਚਾਈ ਅਤੇ ਉਹਨਾਂ ਦੇ ਜਿਹੜਾ ਸਾਡੀ ਗੱਲ ਮੰਨਣ ਦੇ ਕਹਿ ਚੋੜ ਕੋਈ ਸਰਕਾਰ ਨੇ ਦਬਾਅ ਪਾਏ ਅਤੇ ਕਰਕੇ ਜਿਹੜਾ ਜਿਹੜਾ ਅੱਠ ਕਿਲੋ ਦੀ ਹੀਰਨ ਬਰਾਮਦ ਹੋਈ ਹੈ। ਅਸੀਂ ਜਿਹੜੇ ਵੀ ਨਸ਼ੇ ਵਾਲੇ ਨੇ ਵਾਰਡ ਨੰਬਰ ਸੱਤ ਦੇ, ਖਾਸ ਕਰਕੇ ਅਸੀਂ ਜਿਹੜੇ ਐਮ ਸੀ ਸਾਹਿਬਾਨ ਆ ਵਾਰਡ ਨੰਬਰ ਸੱਤ 'ਚ, ਅਸੀਂ ਸਖਤ ਚੇਤਾਵਨੀ ਦਿੰਦੇ ਹਾਂ ਵੀ ਸਾਡੇ ਕੋਲ ਨਾ ਤਾਂ ਨਸ਼ੇ ਵਾਲਾ ਕੋਈ ਆਵੇ ਅਤੇ ਨਾ ਅਸੀਂ ਕਿਸੇ ਨਸ਼ੇ ਵਾਲੇ ਦੇ ਨਾਲ ਤੁਰਨਾ ਹੈ, ਅਤੇ ਚੁੱਪ ਕਰਕੇ ਆਪਦੇ ਘਰੇ ਬਹਿ ਜੇ।
ਤੇ ਜਾਂ ਪੰਜਾਬ ਛੱਡ ਕੇ ਚਲਾ ਜਾਵੇ ਇੱਥੋਂ ਜਿਹਨੇ ਕੰਮ ਕਰਨਾ। ਤੇ ਅਸੀਂ ਸਖਤ ਚੇਤਾਵਨੀ ਦਿੰਦੇ ਹਾਂ ਤੇ ਅਸੀਂ ਐਸ ਐਚ ਓ ਸਾਹਿਬ ਨੂੰ ਅੱਜ ਵਧਾਈ ਦੇਣ ਆਏ ਹਾਂ, ਜਿਹੜੀ ਅੱਠ ਕਿਲੋ ਹੀਰੋਇਨ ਇਹਨਾਂ ਨੇ ਬਰਾਮਦ ਕੀਤੀ।
ਐਸ ਐਚ ਐਸ ਸਾਹਿਬ ਨੂੰ ਨਾਲ ਲੈ ਕੇ ਕੋਈ ਅਭਿਆਨ ਵੀ ਛੇੜਿਆ ਜਾਵੇਗਾ?
ਹਾਂਜੀ, ਬਿਲਕੁਲ ਜੀ, ਸਾਰਾ ਕੁਝ ਕੰਮ ਹੋਊਗਾ। ਐਸ ਐਚ ਓ ਸਾਹਿਬ ਨੂੰ ਲੈ ਕੇ ਜਾਵਾਂਗੇ, ਬਲਡੋਜ਼ਰ ਵੀ ਚੱਲੇਗਾ, ਸਭ ਕੁਝ ਚੱਲੇਗਾ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਜਿਹੜੇ ਕੋਈ ਕੰਮ ਕਰਦੇ ਨੇ ਮੱਲਾਂ ਦੇ ਵਿੱਚ, ਉਹ ਆਪਦੀਆਂ ਇਹ ਜਿਹੜਾ ਕੋਈ ਨਸ਼ੇ ਦਾ ਕੰਮ ਕਰਦਾ ਹੈ, ਉਹ ਆਪਦਾ ਕੰਮ ਛੱਡ ਕੇ ਆਪਦਾ ਕਾਰੋਬਾਰ ਕਰੇ, ਵੀ ਉਹਨਾਂ ਨੂੰ ਹਟਣ 'ਚ ਹੀ ਫਾਇਦਾ ਹੈ।
ਜੀ, ਧੰਨਵਾਦ। ਹਾਂਜੀ ਸਰ, ਅੱਜ ਸਮੂਹ ਐਮ ਸੀ ਸਾਹਿਬਾਨ, ਪ੍ਰਧਾਨ ਸਾਹਿਬ ਇਕੱਤਰ ਹੋਏ ਨੇ, ਕੀ ਮੁੱਦਾ ਕੀ ਹੈਗਾ? ਐਸ ਐਚ ਓ ਸਾਹਿਬ ਨਾਲ ਮੀਟਿੰਗ ਕੀਤੀ ਗਈ।
ਗੱਲ ਐਵੇਂ ਜੀ, ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮਾਨ ਸਰਕਾਰ ਨੇ ਮੁਹਿੰਮ ਚਲਾਈ ਹੈ, ਉਸ ਦੇ ਸਬੰਧ ਵਿੱਚ ਅੱਜ ਐਸ ਐਚ ਓ ਸਾਹਿਬ ਕੋਲੇ ਵੀ ਅਸੀਂ ਆਏ।
ਜੀ
ਐਸ ਐਚ ਓ ਸਾਹਿਬ ਨੇ ਕੱਲ੍ਹ ਬਹੁਤ ਹੀ ਵਧੀਆ ਜਿਵੇਂ ਕਿ ਹੀਰੋਇਨ ਵਗੈਰਾ ਪਕੜੀ ਹੈ।
ਜੀ
ਅਸੀਂ ਵੇਖਿਆ ਹੈ ਵੀ ਐਸ ਐਚ ਓ ਸਾਹਿਬ ਜਦੋਂ ਦੀ ਇਹ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਸਹਿਯੋਗ ਦੇ ਰਹੇ ਨੇ ਸਾਡੇ ਸ਼ਹਿਰ ਨੂੰ।
ਜੀ
ਜਿਵੇਂ ਕਿ ਨਸ਼ਿਆਂ ਦੇ ਜੋ ਨਸ਼ਿਆਂ ਦੇ ਕਾਰੋਬਾਰ ਕਰਦੇ ਪਏ, ਉਹਨਾਂ ਨੂੰ ਵੀ ਫੜ ਕੇ ਜੇਲ੍ਹ ਅੰਦਰ ਸੱਟ ਰਹੇ ਨੇ।
ਜੀ
ਜੋ ਨਸ਼ੇ ਕਰ ਰਹੇ, ਉਹਨਾਂ ਨੂੰ ਸਮਝਾ ਵੀ ਰਹੇ, ਉਹਨਾਂ ਨੂੰ ਵਾਰਨਿੰਗ ਵੀ ਦੇ ਰਹੇ ਆ ਵੀ ਭਾਈ ਨਸ਼ਾ ਛੱਡੋ, ਜੇ ਨਸ਼ਾ ਨਾ ਛੱਡੋਗੇ ਜਾਂ ਨਸ਼ਾ ਵੇਚੋਗੇ ਤੇ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ।
ਜੀ ਜੀ
ਅਸੀਂ ਬਹੁਤ ਹੀ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਐਸ ਐਚ ਓ ਸਾਹਿਬ, ਜਿਨ੍ਹਾਂ ਨੇ ਕੱਲ੍ਹ ਬਹੁਤ ਹੀ ਵਧੀਆ ਕੰਮ ਕੀਤਾ।
ਭੂਮਿਕਾ ਨਿਭਾਈ ਹੈ ਜੀ, ਭੂਮਿਕਾ ਨਿਭਾਈ ਹੈ ਜੀ।
ਹਾਂਜੀ, ਬਹੁਤ ਵਧੀਆ ਭੂਮਿਕਾ ਨਿਭਾਈ ਹੈ ਜੀ ਇਹਨਾਂ ਨੇ। ਅਸੀਂ ਇਹਨਾਂ ਨੂੰ ਅੱਜ ਵਧਾਈ ਵੀ ਦੇਣ ਆਏ ਹਾਂ। ਬਾਕੀ ਇਹ ਵੀ ਸਾਨੂੰ ਐਸ ਐਚ ਓ ਸਾਹਿਬ ਜਦੋਂ ਵੀ ਆਵਾਜ਼ ਦੇਣ, ਅਸੀਂ ਨਾਲ ਖੜ੍ਹੇ ਇਹਨਾਂ ਦੇ। ਬਾਕੀ ਕੁਝ ਥੋੜ੍ਹੇ ਬਹੁਤੇ ਰਹਿ ਗਏ ਨੇ ਲੋਕ ਜਿਹੜੇ ਇਹ ਨਸ਼ਾ ਵੇਚਣ ਦਾ ਕੰਮ ਕਰਦੇ। ਬਾਕੀ ਐਸ ਐਚ ਓ ਸਾਹਿਬ ਬਹੁਤ ਵਧੀਆ ਐਸ ਐਚ ਓ ਸਾਹਿਬ ਨੇ, ਇਹਨਾਂ ਇਹਨਾਂ ਦੇ ਨਾਲ ਅਸੀਂ ਸਹਿਯੋਗ ਦੇਵਾਂਗੇ ਪੂਰਾ ਇਹਨਾਂ ਨੂੰ। ਬਾਕੀ ਜਿਹੜੇ ਰਹਿ ਗਏ, ਉਹ ਚੱਕ ਕੇ ਅੰਦਰ ਮਾਰਨਗੇ ਜੇ ਨਹੀਂ ਛੱਡਣਗੇ ਤੇ।
ਜੀ।
ਹਾਂਜੀ,
ਲਾਸਟ ਵਾਰਨਿੰਗ ਹੈ ਜੀ।
ਬਸ ਜੀ, ਲਾਸਟ ਵਾਰਨਿੰਗ ਹੈ। ਇਹਨਾਂ ਦੇ ਨਾਲ ਖੜ੍ਹੇ ਆ ਚਟਾਨ ਦੀ ਤਰ੍ਹਾਂ ਜੀ। ਜਿਵੇਂ ਵੀ ਹੋਵੇਗਾ, ਸਾਨੂੰ ਜਿੱਥੇ ਪਤਾ ਲੱਗਦਾ ਅਸੀਂ ਦੱਸਾਂਗੇ ਵੀ। ਬਾਕੀ ਲੋਕਾਂ ਨੂੰ ਜਿਹੜੇ ਕੰਮ ਕਰਦੇ, ਉਹਨਾਂ ਨੂੰ ਸੁਧਰਨਾ ਚਾਹੀਦਾ ਵੀ ਇਹ ਕੰਮ ਛੱਡ ਦਿਓ, ਜਾਂ ਹਾਂ ਜੋ ਨਸ਼ਾ ਕਰਦੇ ਉਹ ਸਾਨੂੰ ਦੱਸਣ। ਮੈਂ ਪਹਿਲਾਂ ਵੀ ਇੱਕ ਵਾਰੀ ਬਾਈਟ ਕੀਤੀ ਸੀ ਵੀ ਉਹਦੇ ਵਿੱਚ ਵੀ ਮੈਂ ਕਿਹਾ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਉਹ ਸਾਨੂੰ ਆਣ ਕੇ ਮਿਲਣ, ਸਾਨੂੰ ਦੱਸਣ, ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ ਜੀ।
ਜੀ ਜੀ, ਧੰਨਵਾਦ। ਹਾਂਜੀ ਸਰ, ਅੱਜ ਸਮੂਹ ਐਮ ਸੀ ਸਾਹਿਬਾਨ ਇਕੱਤਰ ਹੋਏ ਆ, ਕੀ ਮੁੱਦੇ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ?
ਮੀਟਿੰਗ ਨਸ਼ਿਆਂ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਰੇ ਐਮ ਸੀ ਸਾਹਿਬਾਨ ਆਏ ਆ, ਪਤਵੰਤੇ ਸੱਜਣ ਸਾਰੇ ਮੱਲਾਂ ਵਾਲੇ ਦੇ ਆਏ ਆ।
ਜੀ। ਜੀ।
ਅਤੇ ਇਹ ਵੀ ਆਪਣਾ ਵਿਸ਼ਵਾਸ ਦਿਵਾਉਂਦੇ ਸਾਨੂੰ ਵੀ ਅਸੀਂ ਕਿਸੇ ਦੇ ਪਿੱਛੇ ਨਹੀਂ ਆਵਾਂਗੇ, ਜਿਹੜਾ ਕੋਈ ਨਸ਼ਾ ਵੇਚਦਾ ਜਾਂ ਕੋਈ ਕਰਦਾ ਅਤੇ ਅਸੀਂ ਫੜਾਂਗੇ ਅਤੇ ਪਿੱਛੇ ਨਹੀਂ ਆਉਣਗੇ।
ਜੀ ਜੀ।
ਜਿਹਦੇ ਸੰਬੰਧ 'ਚ ਇਹਨਾਂ ਨੇ ਮਤੇ ਵੀ ਸਾਨੂੰ ਦਿੱਤੇ ਆ ਅਤੇ ਉਸੇ ਲੜੀ ਦੇ ਤਹਿਤ ਹੀ ਅਸੀਂ ਕੱਲ੍ਹ ਜਿਹੜੀ ਅੱਠ ਕਿਲੋ ਦੀ ਰਿਕਵਰੀ ਵੀ ਕੀਤੀ।
ਜੀ। ਜੀ।
ਅਤੇ ਇਹ ਉਹਦਾ ਵੀ ਧੰਨਵਾਦ ਕਰਨ ਆਏ ਆ ਵੀ ਪੁਲਿਸ ਵਧੀਆ ਕੰਮ ਕਰ ਰਹੀ ਹੈ ਅਤੇ ਅਸੀਂ ਹੋਰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਸਾਡਾ ਸਾਥ ਦੇਣ, ਅਸੀਂ ਇਸ ਤੋਂ ਵਧੀਆ ਹੋਰ ਕੰਮ ਕਰਾਂਗੇ।
ਜੀ। ਜੀ। ਜੀ।
ਹਾਂ, ਇਸੇ ਤਹਿਤ ਮੇਰੇ ਨਾਲ ਚੌਂਕੀ ਇੰਚਾਰਜ ਠੱਠਾ ਬੈਠੇ ਆ।
ਜੀ।
ਹਾਂਜੀ, ਅਤੇ ਅਸੀਂ ਪੂਰੇ ਸਰਗਰਮ ਆ। ਇਹਨਾਂ ਦਾ ਸਾਥ ਚਾਹੀਦਾ, ਲੋਕਾਂ ਦਾ ਸਾਥ ਚਾਹੀਦਾ।
ਜੀ।
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡਾ ਸਾਥ ਦਿਓ, ਸਾਨੂੰ ਵੱਧ ਤੋਂ ਵੱਧ ਦੱਸੋ ਜੇ ਕੋਈ ਨਸ਼ਾ ਕਰਦਾ ਤਾਂ ਉਹਦਾ ਆਪਾਂ ਇਲਾਜ ਕਰਾਈਏ, ਉਹ 'ਤੇ ਪਰਚਾ ਨਾ ਦੇਈਏ।
ਜੀ। ਜੀ। ਜੀ।
ਵੀ ਸਾਡੀ ਇਹ ਆ ਪੰਜਾਬ ਸਰਕਾਰ ਵੱਲੋਂ ਹਦਾਇਤ, ਜੇ ਕੋਈ ਕਰਦਾ ਤਾਂ ਉਹਨੂੰ ਬਚਾ ਲਈਏ ਆਪਾਂ, ਜਿਹੜਾ ਕੋਈ ਵੇਚਦਾ ਉਹਨੂੰ ਬਖਸ਼ਣਾ ਨਹੀਂ।
ਜੀ। ਜੀ।
ਹਾਂ, ਅਸੀਂ ਉਸੇ ਲੜੀ ਦੇ ਤਹਿਤ ਕੰਮ ਕਰ ਰਹੇ ਹਾਂ।
ਜੀ।
ਜੀ।
ਜੀ ਸਰ, ਹੁਣ ਤੱਕ ਕਿੰਨੇ ਐਨ ਡੀ ਪੀ ਐਸ ਦੇ ਪਰਚੇ ਦਰਜ ਹੋ ਚੁੱਕੇ?
ਸਾਡੇ ਵੱਲੋਂ ਪੂਰੀ ਮੁਹਿੰਮ ਚੱਲ ਰਹੀ ਹੈ, ਜਿੱਥੇ ਇੱਕ ਦੋ ਬਦਨਾਮ ਬਸਤੀਆਂ ਹੈਗੀਆਂ ਅਤੇ ਡੇਲੀ ਅਸੀਂ ਉੱਥੇ ਜਾ ਕੇ ਰੇਡ ਕਰ ਰਹੇ ਹਾਂ।
ਜੀ। ਜੀ।
ਅਤੇ ਹਾਂ, ਕਾਫੀ ਮੁਕੱਦਮੇ ਦਰਜ ਵੀ ਕੀਤੇ ਅਸੀਂ, ਗੋਲੀਆਂ ਵੀ ਫੜੀਆਂ ਇਹਦੇ 'ਚ, ਅਸੀਂ ਇਹ 'ਚ ਹੈਰੋਇਨ ਵੀ ਫੜੀ। ਹਾਂਜੀ, ਤੋ ਅਸੀਂ ਇਹਦੇ ਪੰਜਾਬ ਸਰਕਾਰ ਵੱਲੋਂ, ਸੀ ਐਮ ਸਾਹਿਬ ਵੱਲੋਂ, ਡੀ ਜੀ ਪੀ ਸਾਹਿਬ ਵੱਲੋਂ, ਸਾਡੇ ਐਸ ਐਸ ਪੀ ਸਾਹਿਬ ਵੱਲੋਂ, ਸ਼੍ਰੀ ਭੁਪਿੰਦਰ ਸਿੰਘ ਸਿੱਧੂ ਵੱਲੋਂ ਅਤੇ ਸਖਤ ਹਦਾਇਤਾਂ ਨੇ ਵੀ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ ਜੀ।
ਇਹ
ਆਮ ਜਨਤਾ ਨੂੰ ਕੀ ਅਪੀਲ ਕਰਦੇ ਹੋ ਜੀ?
ਆਮ ਜਨਤਾ ਨੂੰ ਇਹੀ ਅਪੀਲ ਕਰਦੇ ਆ, ਇੱਕ ਨਸ਼ਾ, ਦੂਜਾ ਦੜਾ ਸੱਟਾ, ਤੀਜਾ ਮਾਈਨਿੰਗ।
ਜੀ। ਜੀ।
ਜੇ ਕੋਈ ਕਰਦਾ ਤਾਂ ਉਹ ਨਹੀਂ ਬਖਸ਼ਿਆ ਜਾਣਾ।
ਜੀ।
ਉਹ ਆਪਣਾ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਚੈਲੰਜ ਵੀ ਕਰਦਾ, ਜੇ ਕਿਸੇ ਦਾ ਭਾਰ ਝੱਲਦੇ ਆ ਲੱਤਾਂ ਤਾਂ ਉਹ ਵੇਖ ਲਏ, ਬਾਕੀ ਨਹੀਂ ਤਾਂ ਅਸੀਂ ਬੈਠੇ ਹਾਂ।
ਜੀ। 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 ਜੀ ਸਰ, ਮੀਡੀਆ ਦੇ ਸਾਹਮਣੇ ਕੁਝ ਵੀਡੀਓ ਵੀ ਆਈਆਂ ਜਦੋਂ ਤੁਸੀਂ ਮਾਈਨਿੰਗ ਦੇ ਨਾਂ ਲੈ ਰਹੇ ਹੋ, ਟਰਾਲੀਆਂ ਸ਼ਰੇਆਮ ਬਾਜ਼ਾਰਾਂ 'ਚ ਘੁੰਮਦੀਆਂ ਜੀ।
ਹੂੰ ਜਿਹੜੀਆਂ ਉਹ ਨੇ ਉਹ ਅਪਰੂਵ ਹੋਣੀਆਂ ਜਿਹੜੀਆਂ ਸ਼ਰੇਆਮ ਦਿਨੇ ਚੱਲਦੀਆਂ, ਜਿਹੜੇ ਰਾਤ ਨੂੰ ਇਲੀਗਲ ਮਾਈਨਿੰਗ, ਮੈਂ ਉਹਦੀ ਗੱਲ ਕਰਦਾ।
ਜੀ। ਜੀ।
ਜੇ ਕੋਈ ਇਲੀਗਲ ਮਾਈਨਿੰਗ ਕਰਦਾ, ਗੈਰ ਕਾਨੂੰਨੀ ਮਾਈਨਿੰਗ ਕਰਦਾ, ਉਹਨੂੰ ਨਹੀਂ ਬਖਸ਼ਣਾ।
ਜੀ। ਜੀ। ਜੀ।
ਜੇ ਕਿਤੇ ਕੋਈ ਦੜਾ ਸੱਟਾ ਕਰਦਾ, ਵੈਸੇ ਫਿਲਹਾਲ ਤਾਂ ਮੇਰੇ ਕੋਲ ਨਹੀਂ ਰਿਪੋਰਟ ਆਈ ਇੱਥੋਂ ਦੀ ਕੋਈ, ਅਤੇ ਇੱਕ ਮੈਡੀਕਲ ਵਾਲੇ ਦੀ ਸੀਗੀ ਰਿਪੋਰਟ, ਉਹ ਮੈਂ ਆਪ ਬੁਲਾ ਕੇ ਆਪਣਾ ਡਰੱਗ ਇੰਸਪੈਕਟਰ ਸਾਹਿਬ ਨੂੰ ਉਹ ਚੈਕਿੰਗ ਕਰਵਾਈ।
ਜੀ। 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 ਜੀ।
ਹਾਂ, ਅਤੇ ਮਤਲਬ ਨਸ਼ੇ ਵਾਲਾ ਤਾਂ ਛੱਡ ਹੀ ਦਿਓ ਨਾ ਜੀ।
ਠੀਕ ਹੈ ਜੀ। ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਜੀ?
ਨਹੀਂ।